ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਕਾਕਾ ਸਿੰਘ ਹੈ ਜੀ, ਮੈਂ ਬਰਨਾਲੇ ਤੋਂ ਆਇਆ ਜੀ।
ਅੱਛਾ, ਕੀ ਦਿੱਕਤ ਸੀਗੀ ਤੁਹਾਨੂੰ ਜੋ ਇੱਥੇ ਆਏ ਹੋ ਤੁਸੀਂ?
ਮੇਰੇ ਜੀ ਦੋਨੇ ਗੋਡੇ ਦਰਦ ਕਰਦੇ ਫੁੱਲ ਤੇ ਲੱਕ ਦੇ ਵਿੱਚੋਂ ਦਰਦ ਜਾਂਦਾ ਸੀ, ਸੱਜੀ ਲੱਤ ਥੱਲੇ ਤੱਕ, ਜਿਵੇਂ ਕੋਈ ਵਿੱਚ ਫਾਨਾ ਫਸ ਜਾਂਦਾ, ਇਸ ਤਰ੍ਹਾਂ ਸੀਗਾ।
ਅੱਜ ਕਿੰਨਵੀਂ ਵਾਰ ਆਏ ਹੋ ਇੱਥੇ?
ਅੱਜ ਪੰਜਵੀਂ ਵਾਰ ਆਇਆ ਜੀ।
ਕਿੰਨਾ ਕੁ ਫਰਕ ਲੱਗਦਾ ਜੀ?
ਬਹੁਤ ਫਰਕ ਲੱਗਦਾ ਜੀ।
ਅੱਛਾ, ਜੇ ਹੋਰ ਕਿਸੇ ਨੂੰ ਤੁਹਾਡੇ ਵਾਲੀ ਦਿੱਕਤ ਹੈ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਸਭ ਨੂੰ ਬੇਨਤੀ ਕਰਦਾ ਵੀ ਸਾਰੇ ਇੱਥੇ ਆਓ। ਮੈਨੂੰ ਡਾਕਟਰਾਂ ਨੇ ਕਿਹਾ ਸੀ ਵੀ ਗੋਡੇ ਨਵੇਂ ਪਵਾ ਲਾ। ਮੈਂ ਉਹਨੂੰ ਕਹੇ ਮੇਰੇ ਲੱਤਾਂ 'ਚ ਦਰਦ ਤਾਂ ਠੀਕ ਕਰੋ, ਕਹਿੰਦੇ ਸੀ ਨਹੀਂ, ਆਪੇ ਗੋਡੇ ਪਵਾ ਲਾ ਫਿਰ ਹਟਣਗੇ। ਫਿਰ ਮੈਂ ਜਦ ਤੁਹਾਡੇ ਕੋਲ ਆਇਆ ਜੀ, ਤੁਸੀਂ ਆਹ ਇਲਾਜ ਕੀਤਾ, ਕੋਈ ਦਵਾਈ ਨਹੀਂ ਦਿੱਤੀ, ਬਿਲਕੁਲ ਠੀਕ ਆ ਜੀ ਮੈਂ।
ਓਕੇ ਜੀ, ਸੰਤੁਸ਼ਟ ਹੋ ਸਾਹਿਬ ਜੀ ਹੁਣ ਤੁਸੀਂ ਪੂਰੇ?
ਹਾਂ ਜੀ, ਬਿਲਕੁਲ ਠੀਕ ਆ ਜੀ।
ਓਕੇ ਸਾਹਿਬ, ਧੰਨਵਾਦ ਜੀ। ਹਾਂਜੀ ਵੀਰੇ, ਤੁਸੀਂ ਇਹ ਦੱਸੋ ਤੁਹਾਨੂੰ ਕੀ ਪ੍ਰੋਬਲਮ ਸੀ, ਇੱਥੇ ਆਉਣ ਤੋਂ ਬਾਅਦ ਤੁਹਾਨੂੰ ਕੀ ਫਰਕ ਪਿਆ ਤੇ ਕਿੰਨੇ ਦਿਨਾਂ 'ਚ ਪਿਆ?
ਮੇਰੇ ਰੀੜ੍ਹ ਦੀ ਹੱਡੀ ਦਾ ਮਣਕਾ ਬ੍ਰੇਕ ਸੀਗਾ, ਟੁੱਟਿਆ ਹੋਇਆ ਸੀਗਾ। ਤੇ ਮੈਂ ਸੱਤਵੀਂ ਵਾਰੀ ਆਇਆ ਜੀ।
ਠੀਕ ਹੈ ਜੀ। ਅੱਛਾ।
ਮਤਲਬ ਮਹੀਨਾ ਕੁ ਹੋ ਗਿਆ ਜੀ।
ਠੀਕ ਹੈ ਜੀ, ਹੁਣ ਕਿੰਨਾ ਕੁ ਫਰਕ ਹੈ ਵੀਰੇ ਤੁਹਾਨੂੰ?
ਹੈਗਾ 80-90% ਜੀ।
ਅੱਛਾ, ਜਦੋਂ ਤੁਸੀਂ ਹੋਰ ਡਾਕਟਰ ਕੋਲ ਗਏ ਸੀ ਤਾਂ ਉਹਨਾਂ ਨੇ ਤੁਹਾਨੂੰ ਕੀ ਕਿਹਾ ਸੀਗਾ?
ਆਪਰੇਸ਼ਨ ਕਰਨ ਨੂੰ ਕਹਿੰਦੇ ਸੀ।
ਕਿਸ ਚੀਜ਼ ਦਾ ਆਪਰੇਸ਼ਨ ਕਰਨ ਨੂੰ ਕਿਹਾ ਸੀ?
ਰੀੜ੍ਹ ਦੀ ਹੱਡੀ ਦਾ ਜੀ।
ਕਿਉਂ ਕਿਹਾ ਸੀਗਾ?
ਮਣਕਾ ਟੁੱਟਿਆ ਹੋਇਆ ਕਰਕੇ ਜੀ।
ਠੀਕ ਹੈ, ਹੁਣ ਇੱਥੇ ਆ ਕੇ ਤੁਸੀਂ ਸੰਤੁਸ਼ਟ ਹੋ?
ਹਾਂਜੀ।
ਓਕੇ ਵੀਰੇ, thank you. ਹਾਂਜੀ ਦੋਸਤੋ, ਅਗਰ ਤੁਸੀਂ ਵੀ ਪਰੇਸ਼ਾਨ ਹੋ ਰੀੜ੍ਹ ਦੀ ਹੱਡੀ ਦੇ ਦਰਦ, ਗੋਡਿਆਂ ਦੇ ਦਰਦ ਜਾਂ ਮੋਢਿਆਂ ਦੇ ਦਰਦ ਤੋਂ ਜਾਂ ਕਿਸੇ ਵੀ ਪ੍ਰਕਾਰ ਦੇ ਜੋੜਾਂ ਦੇ ਦਰਦ ਤੋਂ, ਸਾਨੂੰ ਇੱਕ ਵਾਰੀ ਜ਼ਰੂਰ ਮਿਲੋ। ਸਾਡਾ ਮੋਬਾਈਲ ਨੰਬਰ ਸਕਰੀਨ ਦੇ ਨੀਚੇ ਚੱਲ ਰਿਹਾ ਹੈ। ਧੰਨਵਾਦ, thank
ਕਿਵੇਂ, ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ।
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਾਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ, ਲਓ ਜੀ ਦੱਸਤਾ ਨਾ।
ਹਾਂ।
ਹਾਂਜੀ
ਹੁਣ ਮੈਨੂੰ ਗੋਡਿਆਂ ਬਾਰੇ ਦੱਸੋ ਵੀ ਇਹਦਾ ਕੀ ਫੰਡਾ ਵਾ?
ਵੀਰੇ, ਉਹੀ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਮੈਂ।
ਜੀ।
ਆਇਓ ਵੀਰੇ ਇੱਕ ਵਾਰੀ।
ਨੇੜੇ ਹੋ ਕੇ ਦਿਖਾ ਬਾਈ, ਡਿਟੇਲ ਦੇ ਵਿੱਚ ਦੱਸੀਏ।
ਮੈਂ ਤੁਹਾਨੂੰ ਇਲਾਜ ਕਰਨ ਤੋਂ ਪਹਿਲਾਂ ਗੋਡਾ ਦਿਖਾ ਰਿਹਾ, ਫਿਰ ਇਲਾਜ ਕਰਨ ਤੋਂ ਬਾਅਦ 'ਚੋਂ ਦਿਖਾਊਂਗਾ।
ਓਕੇ।
ਹਾਂਜੀ, ਆ ਜਾ ਵੀਰੇ ਇੱਕ ਵਾਰੀ ਇੱਧਰ ਆ ਕੇ ਜ਼ੂਮ ਕਰਾ ਕੇ ਦੇਖੋ।
ਜੀ।
ਹੁਣ ਜਦੋਂ ਆਪਾਂ ਦੇਖ ਰਹੇ ਹਾਂ, ਦੇਖੋ ਸਾਰਾ ਗੋਡਾ ਇੱਧਰ ਨੂੰ ਬਾਹਰ ਆਇਆ ਹੋਇਆ।
ਬਾਹਰ ਆਇਆ ਹੋਇਆ, ਠੀਕ ਹੈ ਵੀਰੇ।
ਠੀਕ ਹੈ ਜੀ, ਦੇਖੋ ਕਿੰਨਾ ਬਾਹਰ ਹੈ ਇਹ।
ਜੀ।
ਠੀਕ ਹੈ, ਇੱਧਰ ਆਇਆ ਹੋਇਆ, ਸਾਰਾ ਆਇਆ ਹੋਇਆ ਨਾ।
ਹੂੰ।
ਇਹ ਜਦੋਂ ਹੁਣ ਗੋਡਾ ਆਪਣੀ ਥਾਂ ਤੋਂ ਹਿੱਲ ਕੇ ਇੱਕ ਪਾਸੇ ਨੂੰ ਟੇਢਾ ਹੋ ਗਿਆ ਤਾਂ ਗੋਡੇ ਦੇ ਵਿੱਚੋਂ ਜਿਹੜੀ ਸਪੇਸ ਸੀ ਇੱਥੋਂ ਘੱਟ ਗਈ, ਖਤਮ ਹੋ ਗਈ।
ਜੀ। ਓਕੇ।
ਗੋਡੇ ਦੇ ਦੋਏ ਹੱਡ ਆਪਸ 'ਚ ਨਾਲ ਜੁੜ ਗਏ।
ਜੀ।
ਠੀਕ ਹੈ, ਜਿਹਨੂੰ ਡਾਕਟਰ ਕਹਿਣਗੇ ਵੀ ਇਹਦੀ ਤਾਂ ਗਰੀਸ ਖਤਮ ਹੋ ਗਈ ਜਾਂ ਇਹਦੇ ਵਿੱਚੋਂ ਸਪੇਸ ਖਤਮ ਹੋ ਗਈ, ਹੁਣ ਇਹਦਾ ਆਪਰੇਸ਼ਨ ਹੀ ਹੋਏਗਾ।
ਜੀ। ਹੂੰ।
ਉਹਨਾਂ ਦੀ ਵਰਡਿੰਗ ਇਹ ਹੋਊਗੀ, ਪਰ ਸਾਡੇ ਕੋਲ ਇਸ ਚੀਜ਼ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਹੈ।
ਇਹਦਾ ਹੱਲ ਵੀ ਹੈਗਾ ਬਿਨਾਂ ਆਪਰੇਸ਼ਨ ਤੋਂ।
ਹਾਂ, ਉਹ ਅਸੀਂ ਕਰਕੇ ਦਿਖਾਉਂਦੇ ਹਾਂ ਹੁਣ ਤੁਹਾਨੂੰ।
ਲਓ ਜੀ, ਹੁਣ ਤੁਹਾਡੇ ਸਾਹਮਣੇ ਲਾਈਵ ਹੋਊਗਾ ਇਹਦਾ ਹੱਲ।
ਮਾਤਾ ਤੋਂ ਇੱਕ ਵਾਰੀ ਪੁੱਛ ਲਓ ਦਰਦ ਕਿੰਨਾ ਕੁ ਹੈ, ਇਲਾਜ ਕਰਨ ਤੋਂ ਬਾਅਦ ਫਿਰ ਪੁੱਛੋ ਦਰਦ ਕਿੰਨਾ ਕੁ ਹੈ।
ਮੈਂ ਪੁੱਛਦਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿੰਨਾ ਕੁ ਦਰਦ ਹੈ ਜੀ?
ਬਾਹਲਾ ਹੀ ਦਰਦ ਹੈ ਪੁੱਤ, ਮੈਂ ਤਾਂ ਬਾਹਲੀ ਔਖੀ ਸੀ ਹੁਣ।
ਬਹੁਤ ਜ਼ਿਆਦਾ ਪਰੇਸ਼ਾਨ ਹੋ?
ਹਾਂ, ਬਾਹਲੀ ਪਰੇਸ਼ਾਨ ਸੀ ਮੈਂ ਤਾਂ।
ਆਏ ਕਿੱਥੋਂ?
ਮੈਂ ਤਾਂ ਆਈ ਬਰਨਾਲੇ ਤੋਂ।
ਬਰਨਾਲੇ ਤੋਂ।
ਹਾਂ, ਕੱਲੇ ਗੋਡਿਆਂ ਤੇ ਹੋ ਰਿਹਾ।
ਕਿੰਨਾ ਕੁ ਦਰਦ ਹੁੰਦਾ? ਗੋਡਿਆਂ 'ਚ ਦਰਦ ਹੋ ਰਿਹਾ।
ਹਾਂ, ਆ ਚੀਜ਼ ਹੈ ਨਾ, ਆ ਚੀਜ਼ ਦੁਖ ਰਹੀ।
ਲਓ ਜੀ, ਹੁਣ ਤੁਹਾਨੂੰ ਕੁਝ ਸਮੇਂ ਬਾਅਦ ਦੁਬਾਰਾ ਪੁੱਛਾਂਗੇ ਬਈ ਕੀ ਰਿਜ਼ਲਟ ਮਿਲਿਆ ਨਾ। ਚਲੋ ਵੀਰੇ ਕਰ ਦਿਓ। ਓਕੇ, ਜਿਹੜਾ ਦਰਦ ਪਹਿਲਾਂ ਉਹੀ ਹੋ ਰਿਹਾ।
ਲਓ ਜੀ।
ਸਿੱਧੀ ਕਰ ਮਾਤਾ ਲੱਤ, ਸਿੱਧੀ ਕਰੋ ਮਾਤਾ ਲੱਤ। ਹਾਂ ਲੈ ਵੀਰੇ, ਹੁਣੇ ਹੀ ਕਰਿਆ ਸੀ ਹਜੇ ਆਪਾਂ, ਹੁਣ ਦੇਖ ਕਿੰਨੀ ਸਿੱਧੀ ਲੱਗ ਰਹੀ ਹੈ ਲੱਤ ਇਹ।
ਬਿਲਕੁਲ ਸਿੱਧੀ ਹੋ ਗਈ, ਪਹਿਲਾਂ ਥੋੜੀ ਜਿਹੀ ਇੱਧਰ ਨੂੰ ਸੀ ਨਾ।
ਹਾਂਜੀ।
ਲਓ ਜੀ ਭਈਆ, ਚੈੱਕ ਕਰੋ। ਤੁਸੀਂ ਵੀ ਭਾਵੇਂ ਵੀਡੀਓ ਨੂੰ ਦੁਬਾਰਾ ਬੈਕ ਮੋੜ ਕੇ ਦੇਖ ਲਓ, ਤੁਹਾਨੂੰ ਲੱਗ ਜੂਗਾ ਪਤਾ।
ਹਾਂਜੀ।
ਲਓ ਜੀ।
ਜੋ ਕਹਿੰਦੇ ਆ ਵੀ ਅਸੀਂ ਉਹ ਕਰਦੇ ਹਾਂ, ਐਵੇਂ ਲੋਕਾਂ ਵਾਂਗੂ ਫੜਾ ਨਹੀਂ ਅਸੀਂ ਮਾਰਦੇ।
ਜੀ।
ਹਾਂਜੀ, ਜੋ ਸਾਡੇ ਕੋਲ ਹੈਗਾ ਅਸੀਂ ਬੋਲਾਂਗੇ ਉਹ ਉਨੀ ਓ ਗੱਲ।
ਉਨੀ ਗੱਲ ਆ।
ਜੀ।
ਜਿਹਦਾ ਜਿਹਦਾ ਜਿਹੜੀ ਚੀਜ਼ ਦਾ ਇਲਾਜ ਸੰਭਵ ਆ, ਉਹੀ ਚੀਜ਼ ਬੋਲੀ ਜਾਊਗੀ ਵੀ ਹਾਂ ਇਹਦਾ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ।
ਲਓ,
ਜਿਹੜੀ ਚੀਜ਼ ਦਾ ਸਾਡੇ ਕੋਲ ਹੱਲ ਨਹੀਂ ਹੈ, ਅਸੀਂ ਉਹਨੂੰ ਵਾਪਸ ਭੇਜ ਦਿੰਦੇ ਵੀ ਸਾਡੇ ਕੋਲ ਹੱਲ ਨਹੀਂ ਜੀ।
ਵਾਹ ਜੀ।
ਹਾਂਜੀ।
ਤੇ ਜਿਹੜੀ ਚੀਜ਼ ਦਾ ਹੱਲ ਹੈਗਾ ਫਿਰ ਉਹਦਾ ਪ੍ਰੋਪਰ ਤਰੀਕੇ ਨਾਲ ਹੀ ਹੈ।
ਪ੍ਰੋਪਰ ਹੀ ਕਰਦੇ ਹਾਂ ਜੀ, ਨਹੀਂ ਕਰਦੇ ਨਹੀਂ ਹੈਗੇ ਜੀ।
ਵਾਹ ਜੀ। ਲਓ ਜੀ, ਵੀ ਆਪਾਂ ਇੱਕ ਉਮੀਦ ਦੇ ਸਕਦੇ ਹਾਂ ਲੋਕਾਂ ਨੂੰ ਵੀ ਆਓ ਤੇ ਇੱਥੇ ਠੀਕ ਹੋ ਕੇ ਜਾਓ, ਹਨਾ?
ਸਿੱਧੀ ਕਰੋ ਜੀ ਲੱਤ। ਬਿਲਕੁਲ ਕਹਿ ਸਕਦੇ ਹੋ ਜੀ।
ਵਾਹ ਜੀ।
ਮਗਰੋਂ ਟੇਪ ਲਿਆ ਬਈ।
ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਉਹੀ ਮਾਤਾ ਜੀ ਨੇ ਜਿਹੜੇ ਜਿਨ੍ਹਾਂ ਤੋਂ ਪਹਿਲਾਂ ਮੰਨ ਕੇ ਚਲੋ ਕੁਰਸੀ ਤੋਂ ਥੱਲੇ ਨਹੀਂ ਬੈਠਾ ਜਾਂਦਾ ਸੀਗਾ। ਕਿਵੇਂ ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ?
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਾਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ।
ਹਾਂ।
ਲਓ ਜੀ, ਸਾਨੂੰ ਅਸੀਂ ਜਦੋਂ ਦੇਖ ਰਹੇ ਨਾ ਉੱਥੋਂ ਮਾਤਾ ਜੀ ਕਹਿ ਰਹੇ ਸੀ ਵੀ ਚੱਕ ਕੇ ਸਾਨੂੰ ਭਾਊ ਨਾ ਥੱਲੇ, ਹੁਣ ਆਪ ਤੁਰੇ ਫਿਰਦਾ ਦੇਖ ਲਓ।
ਨਾ ਬੇਟਾ, ਮੈਨੂੰ ਫਰਕ।
ਕਮਾਲ। ਜਿਹੜੇ ਲੋਕ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਆਉਣ ਡਾਕਟਰ ਸਾਹਿਬ ਕੋਲੇ?
ਹਾਂ ਬੇਟਾ, ਮੈਨੂੰ ਤਾਂ ਬਹੁਤ ਫਰਕ ਹੈਗਾ।
ਜੀ।
ਧੰਨਵਾਦ ਹੈ ਮੇਰੇ ਪੁੱਤ ਨੇ ਜੋ ਕੁਰਬਾਨੀ ਕਰੀ ਹੈ ਮੇਰੇ ਨਾਲ, ਇੰਨੇ ਇੰਨੇ ਧੰਨਵਾਦ ਹੈ ਇਹਨੂੰ ਬਹੁਤ ਬਹੁਤ ਜ਼ਿਆਦਾ।
ਲਓ ਜੀ।